ਸਮਾਂ ਹੈ ਇਹ ਕਿਸਾਨਾਂ ਦੇ ਨਾਲ ਖੜੇ ਹੋਣ ਦਾ। ਅਸੀਂ ਸਿਰਫ ਫਾਇਦਾ ਦੇਖਣ ਵਾਲੇ ਲੋਕ ਆ। ਅੱਜ ਕਿਸਾਨੀ ਕਾਰਡ ਦੀ ਗੱਲ ਕਰੀਏ, ਹਰ ਪੰਜਾਬੀ ਦੇ ਕੋਲ ਇੱਕ ਇੱਕ ਘਰ ਦੇ ਵਿੱਚ ਕਿਸਾਨੀ ਕਾਰਡ ਜਿਹੜੇ ਆ ਉਹ ਲੋਕਾਂ ਦੇ ਕੋਲ ਪਏ ਆ। ਟੋਲ ਪਲਾਜ਼ਿਆਂ ਦੇ ਉੱਤੇ ਅਸੀਂ ਟੋਲ ਬਚਾ ਕੇ ਤਾਂ ਬਹੁਤ ਖੁਸ਼ ਹੁੰਨੇ ਆ। ਜਦੋਂ ਟੋਲ ਚ ਨੂੰ ਲੰਘਦੇ ਆ ਨਾ ਤੁਸੀਂ ਲੋਕ ਬਹੁਤ ਖੁਸ਼ ਹੁੰਨੇ ਹੋ ਕਿ ਮੈਂ ਦੋ ਸੌ ਬਚਾ ਲਿਆ, ਮੈਂ ਪੰਜ ਸੌ ਬਚਾ ਲਿਆ। ਉਦੋਂ ਤੁਹਾਨੂੰ ਕਿਸਾਨ ਨਹੀਂ ਮਾੜੇ ਲੱਗਦੇ। ਉਦੋਂ ਮੈਨੂੰ ਕਈ ਲੋਕ ਕਹਿੰਦੇ ਆ ਕਿ ਸਾਨੂੰ ਕਿਸਾਨੀ ਕਾਰਡ ਬਣਾ ਦਿਓ। ਫਿਰ ਰਾਜਨੀਤਿਕ ਪਾਰਟੀਆਂ ਵਾਲੇ ਵੀ ਕਹਿੰਦੇ ਆ, ਰਾਜਨੀਤਿਕ ਪਾਰਟੀਆਂ ਵਾਲੇ ਵੀ ਕਹਿੰਦੇ ਆ ਕਿ ਸਾਡੇ ਕਿਸਾਨੀ ਕਾਰਡ ਬਣਾ ਦਿਓ। ਉਦੋਂ ਤੁਹਾਨੂੰ ਕਿਸਾਨ ਮਾੜੇ ਨਹੀਂ ਲੱਗਦੇ। ਮੈਂ ਇੱਥੇ ਕਿਸਾਨਾਂ ਦੀ ਦਾਦ ਦਿੰਦਾ ਕਿ ਪੰਜਾਬ ਦੇ ਵਿੱਚ ਕਿ ਦੇਸ਼ ਭਰ ਦੇ ਵਿੱਚ ਕਿਸਾਨ ਇੱਕ ਇਹੋ ਜਿਹਾ ਫਰੰਟ ਆ ਜਿਹੜਾ ਆਪਣੇ ਮੁੱਦੇ ਆ, ਚਾਹੇ ਉਹ ਮਰਨ ਵਰਤ ਦੇ ਉੱਤੇ ਬੈਠ ਕੇ ਮਨਵਾ ਰਿਹਾ ਹੈ, ਚਾਹੇ ਉਹ ਦਿੱਲੀ ਨੂੰ ਕੂਚ ਕਰਕੇ ਮਨਵਾ ਰਿਹਾ, ਐਟਲੀਸਟ ਘੱਟੋ ਘੱਟ ਆਪਣੇ ਮੁੱਦਿਆਂ ਦੇ ਲਈ ਸੀਰੀਅਸ ਤਾਂ ਹੈਗਾ ਕਿਸਾਨ। ਪੰਜਾਬ ਦੇ ਬਾਕੀ ਜਿੰਨੇ ਮੁੱਦੇ ਆ, ਜਿੱਦਾਂ ਪਾਣੀਆਂ ਦਾ ਮੁੱਦਾ ਹੈ, ਜਿੱਦਾਂ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਹੈ, ਇਹ ਮੁੱਦੇ ਆ, ਇਹ ਹਰ ਇੱਕ ਆਮ ਇਨਸਾਨ ਦੇ ਮੁੱਦੇ ਆ, ਹਰ ਇੱਕ ਰਾਜਨੀਤਿਕ ਪਾਰਟੀਆਂ ਦੇ ਮੁੱਦੇ ਆ। ਇਹਨਾਂ ਦੇ ਉੱਤੇ ਅਸੀਂ ਆਮ ਲੋਕ ਕਿੰਨੇ ਕੁ ਸੀਰੀਅਸ ਆ? ਸਾਡੇ ਆਮ ਜਿਹੜੇ ਮੁੱਦੇ ਆ, ਜਿਹੜੇ ਹਰ ਆਮ ਇਨਸਾਨ ਦੇ ਨਾਲ ਜੁੜੇ ਹੋਏ ਮੁੱਦੇ ਆ, ਉਹਨਾਂ ਦੇ ਉੱਤੇ ਤਾਂ ਅਸੀਂ ਬਿਲਕੁਲ ਟੈਨਸ਼ਨ ਨਹੀਂ ਲੈਂਦੇ। ਮੈਨੂੰ ਐ ਲੱਗਦਾ ਕਿ ਕਿਸਾਨੀ ਮੁੱਦੇ ਵੀ ਜੇ ਕਿਸਾਨ ਆਪਣੇ ਮੁੱਦੇ ਆਮ ਲੋਕਾਂ ਦੇ ਜਾਂ ਰਾਜਨੀਤਿਕ ਪਾਰਟੀਆਂ ਦੇ ਉੱਤੇ ਛੱਡ ਦੇਣ ਤਾਂ ਬਾਕੀ ਮੁੱਦਿਆਂ ਵਾਂਗ ਇਹ ਵੀ ਰੁਲ ਜੂਗਾ ਮੁੱਦਾ। ਤਾਂ ਮੇਰਾ ਆਮ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਹੱਥ ਬੰਨ੍ਹ ਕੇ ਇਹ ਬੇਨਤੀ ਆ, ਇਹ ਅਪੀਲ ਆ ਕਿ ਕਿਸਾਨ ਪੰਜਾਬ ਦਾ ਇੱਕ ਇਹੋ ਜਿਹਾ ਫਰੰਟ ਆ ਕਿ ਜਿਹੜੇ ਸਰਕਾਰ ਰੂਲਿੰਗ ਪਾਰਟੀ ਦੇ ਖਿਲਾਫ ਧਰਨਾ ਲਾ ਕੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਹਰ ਇੱਕ ਹੱਦ ਦੇ ਉੱਤੇ ਜਾ ਰਿਹਾ ਹੈ। ਸਾਨੂੰ ਇਹਨਾਂ ਲੋਕਾਂ ਦਾ ਸਾਥ ਦੇਣਾ ਚਾਹੀਦਾ ਹੈ। ਇਹਨਾਂ ਦਾ ਸਾਥ ਦੇ ਕੇ ਸਾਨੂੰ ਇਹਨਾਂ ਦੇ ਇਹਨਾਂ ਦੇ ਨਾਲ ਜੁੜਨਾ ਚਾਹੀਦਾ, ਕਿਸਾਨ ਜਥੇਬੰਦੀਆਂ ਦੇ ਨਾਲ ਜੁੜਨਾ ਚਾਹੀਦਾ ਤੇ ਬਾਕੀ ਵੀ ਜਿੰਨੇ ਪੰਜਾਬ ਦੇ ਮੁੱਦੇ ਆ ਉਹ ਸਾਨੂੰ ਬਾਰੋ-ਬਾਰੀ ਕਰਕੇ ਸਾਨੂੰ ਆਪ ਹੱਲ ਕਰਨੇ ਪੈਣੇ ਆ। ਅੱਜ ਪੰਜਾਬ ਦਾ ਪੀਣ ਵਾਲਾ ਪਾਣੀ ਆ, ਹਰ ਬਾਰਾਂ ਹਜ਼ਾਰ ਪੰਜ ਸੌ ਦੇ ਕਰੀਬ ਪੰਜਾਬ ਦੇ ਵਿੱਚ ਪਿੰਡ ਆ, ਉਹਦੇ ਵਿੱਚੋਂ ਗਿਆਰਾਂ ਹਜ਼ਾਰ ਦਾ ਪਾਣੀ ਪੀਣ ਯੋਗ ਨਹੀਂ ਰਿਹਾ। ਇਹ ਤਾਂ ਆਮ ਲੋਕਾਂ ਦਾ ਮੁੱਦਾ ਹੈ। ਇਹਦੇ ਲਈ ਆਮ ਲੋਕ ਕਿੰਨੇ ਕੁ ਐਕਟਿਵ ਨੇ? ਕਿੰਨੇ ਆਮ ਲੋਕਾਂ ਨੇ ਅੱਜ ਤੱਕ ਆਪਣੇ ਸਟੇਟਸ ਤੇ, ਫੇਸਬੁੱਕਾਂ ਤੇ, ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਦੇ ਉੱਤੇ ਇਹਦੇ ਲਈ ਆਵਾਜ਼ ਚੁੱਕੀ ਆ? ਕਿੰਨੇ ਤੁਸੀਂ ਆਪਣੇ ਪਰਸਨਲ ਕੰਮਾਂ ਦੇ ਲਈ ਤੁਸੀਂ ਐਮਐਲਏ ਐਮਪੀਆਂ ਨੂੰ ਤੁਸੀਂ ਫੋਨ ਮਾਰਦੇ ਹੋ, ਇਕੱਠ ਕਰਦੇ ਹੋ, ਰੈਲੀਆਂ ਕਰਦੇ ਹੋ? ਇਹਨਾਂ ਮੁੱਦਿਆਂ ਦੇ ਲਈ ਤੁਸੀਂ ਆਪਣੇ ਹਲਕਿਆਂ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਕਿੰਨਾ ਕੁ ਤੁਸੀਂ ਐਕਟਿਵ ਹੋ?
ਮੈਂ ਤੁਹਾਨੂੰ ਕੋਈ ਗੱਲਾਂ ਨਹੀਂ ਸੁਣਾ ਰਿਹਾ, ਪਰ ਗੱਲ ਇਹ ਆ, ਮੈਨੂੰ ਦੁੱਖ ਇਸ ਗੱਲ ਦਾ ਏ ਕਿ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਜਿਹੜੇ ਨੇਤਾ ਨੇ, ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਦੇ ਉੱਤੇ ਬੈਠੇ ਨੇ, ਉਹ ਪਲ ਪਲ, ਇੱਕ ਇੱਕ ਸੈਕਿੰਡ, ਇੱਕ ਇੱਕ ਮਿੰਟ, ਇਹ ਬਹੁਤ ਹੀ ਔਖਾ ਕੰਮ ਆ ਕਿ ਅਸੀਂ ਇੱਕ ਇੱਕ ਮਿੰਟ ਮੌਤ ਦੀ ਉਡੀਕ ਕਰੀਏ। ਉਹਨਾਂ ਨੂੰ ਪਤਾ ਹੈ ਕਿ ਮੌਤ ਮੇਰੇ ਸਾਹਮਣੇ ਆ, ਇਹ ਨਹੀਂ ਪਤਾ ਪੰਜ ਮਿੰਟ ਬਾਅਦ ਆ ਜੇ ਦਸ ਮਿੰਟ ਬਾਅਦ ਆ ਜਾਵੇ। ਪਲ ਪਲ ਮਰਨਾ ਬਹੁਤ ਔਖਾ ਏ। ਬਾਕੀ ਮੌਤ ਹੈ ਜਿਹੜੀ ਉਹ ਬਹੁਤ ਸੌਖੀਆਂ ਨੇ। ਇਹ ਅਸੀਂ ਮੌਤ ਦੀ ਅਸੀਂ ਆਪ ਵੇਟ ਕਰ ਰਹੇ ਹਾਂ। ਕੋਈ ਬੰਦਾ ਕਿੰਨਾ ਮਜਬੂਰ ਹੋ ਸਕਦਾ ਹੈ, ਅਸੀਂ ਫੇਰ ਵੀ ਉਹਨਾਂ ਲੋਕਾਂ ਨੂੰ ਐ ਕਹਿ ਰਹੇ ਹਾਂ, ਉਹਨਾਂ ਦਾ ਸਾਥ ਨਹੀਂ ਦੇ ਰਹੇ। ਅੱਜ ਸਮਾਂ ਹੈ ਉਹਨਾਂ ਦਾ ਸਾਥ ਦੇਣ ਦਾ। ਮੈਨੂੰ ਐ ਲੱਗਦਾ ਹੈ ਕਿ ਅਸੀਂ ਪੰਜਾਬ ਦੇ ਲੋਕ ਆ ਜਿਹੜੇ, ਅਸੀਂ ਪੰਜਾਬੀਆਂ ਦੇ ਨਾਲ ਆਪਣੇ ਆਪ ਨਹੀਂ ਖੜ ਰਹੇ ਹੈਗੇ। ਕੱਲ ਚੰਡੀਗੜ੍ਹ ਦੇ ਵਿੱਚ ਦਲਜੀਤ ਦੋਸਾਂਝ ਜੀ, ਸਾਡੇ ਪੰਜਾਬੀ ਕਲਾਕਾਰ, ਉਹਨਾਂ ਦਾ ਸ਼ੋਅ ਸੀ, ਲਾਈਵ ਸ਼ੋਅ। ਉਹਦੇ ਉੱਤੇ ਸੱਠ ਹਜ਼ਾਰ ਪੰਜਾਬੀ ਆ ਜਿਹੜਾ ਉਹ ਲਾਈਵ ਕੰਸਰਟ ਦੇਖਣ ਆਇਆ। ਅਸੀਂ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਦੇ, ਪਰ ਗੱਲ ਇਹ ਵੀ ਇੱਕ ਗੰਭੀਰ ਆ ਕਿ ਉੱਥੇ ਪੰਜਾਬ ਦੇ ਸੱਠ ਹਜ਼ਾਰ ਲੋਕ ਵੀਹ ਪੱਚੀ ਹਜ਼ਾਰ ਦੀ ਬਲੈਕ ਦੇ ਵਿੱਚ ਟਿਕਟਾਂ ਖਰੀਦ ਕੇ ਉੱਥੇ ਜਾ ਰਹੇ ਨੇ, ਸ਼ੰਭੂ ਬਾਰਡਰ ਦੇ ਉੱਤੇ ਜਾ ਨਹੀਂ ਰਹੇ। ਇੱਥੇ ਪੰਜਾਬ ਦੇ ਕਲਾਕਾਰਾਂ ਨੂੰ ਵੀ ਇਹ ਸਵਾਲ ਆ ਕਿ ਤੁਹਾਨੂੰ ਲੋਕ ਲੱਖਾਂ ਦੀ ਗਿਣਤੀ ਵਿੱਚ ਸੁਣਨ ਵਾਲੇ ਨੇ, ਜਦੋਂ ਤੁਸੀਂ ਪੰਜਾਬ ਦੇ ਮੁੱਦੇ, ਕਿਸਾਨੀ ਦੇ ਮੁੱਦੇ ਤੁਸੀਂ ਨਹੀਂ ਚੱਕੋਗੇ, ਜਦੋਂ ਤੁਸੀਂ ਮਸ਼ਹੂਰ ਨਹੀਂ ਹੁੰਦੇ ਕਲਾਕਾਰ, ਤੁਸੀਂ ਕਿਸਾਨੀ ਅੰਦੋਲਨਾਂ ਦੇ ਵਿੱਚ ਵੀ ਦਿੱਲੀ ਆਉਂਦੇ ਰਹੇ ਹੋ, ਉੱਥੇ ਤੁਸੀਂ ਪ੍ਰਚਾਰ ਆਪਣੇ ਗਾਣੇ ਵੀ ਸੁਣਾਉਂਦੇ ਰਹੇ ਹੋ, ਕਿਉਂਕਿ ਇਹ ਇੱਕ ਪਲੇਟਫਾਰਮ ਹੁੰਦਾ ਹੈ। ਅੱਜ ਆਮ ਲੋਕਾਂ ਕਰਕੇ ਤੁਸੀਂ ਆਪਣਾ ਨਾਮ ਬਣਾ ਰਹੇ ਹੋ, ਕੱਲ੍ਹ ਨੂੰ ਤੁਸੀਂ ਇੱਕ ਮੁਕਾਮ ਤੇ ਪਹੁੰਚ ਗਏ, ਫਿਰ ਤੁਹਾਡੀ ਡਿਊਟੀ ਬਣ ਜਾਂਦੀ ਆ, ਜਦੋਂ ਤੁਹਾਨੂੰ ਲੋਕ ਸੁਣਨ ਲੱਗ ਜਾਂਦੇ ਆ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਜਾਂ ਪੰਜਾਬੀ ਦੀ ਕਿਸਾਨੀ ਦੀ ਅਸੀਂ ਗੱਲ ਕਰੀਏ। ਮੇਰੀ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਆ ਕਿ ਜਿੱਦਾਂ ਅਸੀਂ ਦਲਜੀਤ ਦੋਸਾਂਝ ਦਾ ਸੱਠ ਹਜ਼ਾਰ ਬੰਦਾ ਪੰਜਾਬ ਦੇ ਲੋਕ ਉੱਥੇ ਲਾਈਵ ਕੰਸਰਟ ਦੇਖਣ ਗਏ, ਤਾਂ ਉਹ ਸ਼ੰਭੂ ਬਾਰਡਰ ਦੇ ਉੱਤੇ ਵੀ ਆ ਸਕਦੇ ਸੀ। ਕੱਲ ਸ਼ੰਭੂ ਬਾਰਡਰ ਦੇ ਉੱਤੇ ਸਤਾਰਾਂ ਬੰਦੇ ਜ਼ਖਮੀ ਹੋ ਗਏ। ਸਾਨੂੰ ਜ਼ਖਮੀ ਕਰਾਉਣ ਦੀ ਵੀ ਕੋਈ ਲੋੜ ਨਹੀਂ, ਅਸੀਂ ਉੱਥੇ ਇਕੱਠ ਤਾਂ ਦਿਖਾਈਏ। ਇੱਕ ਹਫ਼ਤਾ ਲਗਾਤਾਰ ਬੰਨ ਲਓ ਟਾਈਮ। ਪੰਜਾਬ ਦੇ ਵੱਡੇ ਕਲਾਕਾਰਾਂ ਨੂੰ ਮੇਰੀ ਇਹ ਅਪੀਲ ਆ ਕਿ ਵਿਆਹਾਂ ਦਾ ਤੁਹਾਡਾ ਟਾਈਮ ਚੱਲਦਾ ਹੈ, ਤੁਹਾਡੇ ਅਖਾੜਿਆਂ ਦਾ ਟਾਈਮ ਚੱਲਦਾ ਹੈ, ਤੁਸੀਂ ਲਾਈਵ ਕੰਸਰਟ ਕਰ ਰਹੇ ਹੋ, ਉੱਥੇ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਿਆ ਕਰੋ, ਚਾਹੇ ਉਹ ਕਿਸਾਨੀ ਦਾ ਮੁੱਦਾ ਹੋਵੇ, ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਉਹ ਨਸ਼ੇ ਦਾ ਮੁੱਦਾ ਹੋਵੇ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਦਾ ਹੀ ਨਹੀਂ ਪਤਾ। ਤੇ ਤੁਹਾਡੇ ਕਹਿਣ ਦੇ ਨਾਲ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਜਿੱਦਾਂ ਹੁਣ ਸਾਡਾ ਸਿੱਧੂ ਮੂਸੇਵਾਲਾ ਭਰਾ ਸੀ, ਉਹਨੇ ਐਸ ਵਾਈ ਐਲ ਗਾਣਾ ਗਾਇਆ। ਹੁਣ ਬਲਵਿੰਦਰ ਜਟਾਣੇ ਦਾ ਕਿਸੇ ਨੂੰ ਨਹੀਂ ਪਤਾ ਸੀ। ਉਹਨੇ ਗਾਣੇ ਦੇ ਵਿੱਚ ਇੱਕ ਪੈਰਾ ਗਾਇਆ ਤੇ ਉਹਦੇ ਕਰਕੇ ਗੂਗਲ ਦੇ ਉੱਤੇ ਰਾਤੋਂ ਰਾਤ ਕਿੰਨੀ ਸਰਚਿੰਗ ਹੋਣ ਲੱਗੀ ਤੇ ਆਮ ਲੋਕਾਂ ਨੇ ਦੇਖਿਆ ਵੀ ਉਹ ਕੌਣ ਸੀ ਬੰਦਾ ਜਿਹਦੀ ਸਿੱਧੂ ਮੂਸੇਵਾਲੇ ਨੇ ਗੱਲ ਕੀਤੀ।
ਜੇ ਹਰ ਕਲਾਕਾਰ ਆਪਣੇ ਸਟੇਜ ਦੇ ਉੱਤੇ ਕਿਸਾਨੀ ਦੀ ਗੱਲ ਕਰੇ, ਪੰਜਾਬੀਅਤ ਦੀ ਗੱਲ ਕਰੇ, ਤਾਂ ਮੈਨੂੰ ਐ ਲੱਗਦਾ ਸਰਕਾਰਾਂ ਅਸੀਂ ਹਿਲਾ ਸਕਦੇ ਹਾਂ। ਇਸ ਕਰਕੇ ਮੇਰੀ ਪੰਜਾਬੀਆਂ ਨੂੰ ਬਸ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਦੀ ਵੇਟ ਨਾ ਕਰੀਏ। ਸਾਨੂੰ ਬਹੁਤ ਹੀ ਇੱਕ ਸੂਝਵਾਨ ਵਧੀਆ ਲੀਡਰ ਮਿਲਿਆ ਹੋਇਆ ਹੈ ਕਿ ਜਿਹੜਾ ਕੋਈ ਵਿਦਰੋਹ ਨਹੀਂ ਪੈਦਾ ਕਰ ਰਿਹਾ, ਸਿਰਫ ਆਪਣੀ ਜਾਨ ਦੇ ਕੇ ਪੰਜਾਬ ਦੇ ਲੋਕਾਂ ਨੂੰ ਜਗਾਉਣਾ ਚਾਹੁੰਦਾ ਹੈ। ਆਉਣ ਵਾਲਾ ਸਮਾਂ ਇਹੋ ਜਿਹਾ ਆ ਜਾਣਾ ਕਿ ਪੰਜਾਬ ਦੇ ਲਈ ਆਵਾਜ਼ ਬੁਲੰਦ ਕਰਨ ਦੇ ਲਈ ਸਾਨੂੰ ਲੋਕ ਨਹੀਂ ਲੱਭਣੇ, ਕਿਉਂਕਿ ਅਸੀਂ ਜਿਉਂਦੇ ਜੀ ਕਦਰ ਨਹੀਂ ਪਾਉਂਦੇ ਬੰਦੇ ਦੀ। ਅਸੀਂ ਸਿੱਧੂ ਮੂਸੇਵਾਲੇ ਦੀ ਵੀ ਜੀਂਦੇ ਜੀ ਕਦਰ ਨਹੀਂ ਪਾਈ, ਦੀਪ ਸਿੱਧੂ ਦੀ ਨਹੀਂ ਪਾਈ, ਬਾਕੀ ਹੋਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੀ ਅਸੀਂ ਜਿਉਂਦੇ ਜੀ ਕਦਰ ਨਹੀਂ ਪਾਈ। ਮੇਰੀ ਤੁਹਾਨੂੰ ਪੰਜਾਬੀਆਂ ਨੂੰ ਇਹ ਅਪੀਲ ਆ ਕਿ ਜਿਹੜੇ ਲੋਕ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਦੇ ਆ, ਜੇ ਤੁਸੀਂ ਧਰਨਿਆਂ ਦੇ ਉੱਤੇ ਨਹੀਂ ਜਾ ਸਕਦੇ, ਕੰਮਾਂ ਕਾਰਾਂ ਦੇ ਵਿੱਚ ਥੋੜੇ ਰੁਝੇਵੇਂ ਨੇ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀ ਸਪੋਰਟ ਕਰਿਆ ਕਰੋ। ਤੁਸੀਂ ਆਪਣੇ ਪੇਜ ਦੇ ਉੱਤੇ ਆਪਣੀ ਫੋਟੋ ਪਾ ਕੇ ਵੀ ਸਪੋਰਟ ਫਾਰਮਰਸ ਕਰਿਆ ਕਰੋ, ਹੈਸ਼ਟੈਗ ਕਰਕੇ we support Jagjit Singh Dallewal ਕਰੋ, ਤਾਂ ਕਿ ਸਾਡੀ ਜਿਹੜੀ ਆਵਾਜ਼ ਆ ਇਹ ਸਰਕਾਰ ਤੱਕ ਪਹੁੰਚੇ। ਪੰਜਾਬੀਆਂ ਨੂੰ ਇਹ ਅਪੀਲ ਆ ਕਿ ਜਗਜੀਤ ਸਿੰਘ ਡੱਲੇਵਾਲ ਸਾਡੇ ਵੀਹਵੇਂ ਦਿਨ ਹੋ ਗਏ, ਦੁਬਾਰੇ ਰਿਪੀਟ ਕਰਦਾ, ਮਰਨ ਵਰਤ ਦੇ ਉੱਤੇ ਬੈਠੇ ਨੇ। ਕੋਈ ਬੰਦਾ ਇੰਨਾ ਮਜਬੂਰ ਹੋ ਚੁੱਕਿਆ ਏ ਕਿ ਉਹ ਮਰਨ ਦੇ ਲਈ ਪਲ ਪਲ ਵੇਟ ਕਰ ਰਿਹਾ ਮੌਤ ਦੀ, ਸਿਰਫ ਪੰਜਾਬ ਦੇ ਲਈ। ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਆ ਕਿ ਜਾਗ ਜਾਓ, ਸਮਾਂ ਏ ਹੁਣ ਵੀ, ਠੀਕ ਆ, ਕਿਉਂਕਿ ਸਰਕਾਰਾਂ ਨੇ ਜੇ ਕੰਮ ਕਰਨਾ ਹੁੰਦਾ, ਇਸ ਵਾਰ ਤੁਸੀਂ ਝਾੜੂ ਦੀ ਸਰਕਾਰ ਤੁਸੀਂ ਲਿਆਂਦੀ ਪੰਜਾਬ ਦੇ ਵਿੱਚ, ਆ ਗਈ ਸਰਕਾਰ, ਤੇ ਜਿਹੜਾ ਨਸ਼ੇ ਵੇਚਣੇ ਵਾਲੇ ਸੀ, ਚਿੱਟਾ ਵੇਚਣੇ ਵਾਲੇ ਸੀ, ਉਹ ਡਰਦੇ ਸੀ ਕਿ ਨਵੀਂ ਸਰਕਾਰ ਆ ਗਈ, ਅਸੀਂ ਹੁਣ ਸਾਡਾ ਕੰਮ ਚੱਲੂਗਾ ਜਾਂ ਨਹੀਂ ਚੱਲੂਗਾ ਜਾਂ ਬੰਦ ਕਰ ਦਈਏ। ਪਰ ਆਉਣ ਤੋਂ ਬਾਅਦ ਸਰਕਾਰ ਸਮਾਂ ਤੇ ਦੁੱਗਣਾ ਤਿੱਗਣਾ ਕੰਮ ਹੋ ਗਿਆ। ਤਾਂ ਮੈਨੂੰ ਵੀ ਇਹ ਲੱਗਦਾ ਸੀ ਕਿ ਸਰਕਾਰਾਂ ਬਦਲਣ ਦੇ ਨਾਲ ਸ਼ਾਇਦ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਵਿਕਾਸ ਹੋ ਜਾਵੇ, ਪਰ ਨਹੀਂ, ਸਰਕਾਰਾਂ ਬਦਲਣ ਦੇ ਨਾਲ ਹੱਲ ਨਹੀਂ ਹੋਣਾ। ਜਦੋਂ ਤੱਕ ਸਾਡੇ ਲੋਕ ਚੁਣੇ ਹੋਏ ਲੀਡਰਾਂ ਨੂੰ, ਚੁਣੇ ਹੋਏ ਨੁਮਾਇੰਦਿਆਂ ਨੂੰ ਬਹੁ ਗਿਣਤੀ ਦੇ ਵਿੱਚ ਆਪਣੇ ਨਿੱਜੀ ਸਵਾਰਥ ਇੱਕ ਸਾਈਡ ਤੇ ਰੱਖ ਕੇ ਉਹਨਾਂ ਨੂੰ ਸਵਾਲ ਨਹੀਂ ਪੁੱਛਣਗੇ ਕਿ ਤੁਹਾਨੂੰ ਜਿਹੜੇ ਮੁੱਦਿਆਂ ਦੇ ਲਈ ਅਸੀਂ ਜਿਤਵਾਇਆ ਸੀ ਉਹ ਤੁਸੀਂ ਉਹ ਹੱਲ ਕਰਦੇ ਕਰੋਗੇ ਜਾਂ ਕਰੋਗੇ ਨਹੀਂ, ਅਸੀਂ ਤੁਹਾਨੂੰ ਅਗਲੀ ਵਾਰ ਤਾਂ ਵੋਟ ਪਾਵਾਂਗੇ, ਤਾਂ ਇਹ ਮਸਲੇ ਹੱਲ ਹੋਣੇ ਆ। ਆਪਣੇ ਆਪਣੇ ਹਲਕਿਆਂ ਦੇ ਵਿੱਚ, ਪੰਜਾਬ ਦੇ ਵਿੱਚ ਆਪਾਂ ਨੂੰ ਆਪਣੀ ਜ਼ਿੰਮੇਵਾਰੀ ਆਪ ਸਮਝਣੀ ਪੈਣੀ ਆ, ਇਹਨਾਂ ਲੀਡਰਾਂ ਨੂੰ ਸਵਾਲ ਪੁੱਛਣੇ ਪੈਣੇ ਆ।